ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਹਾਲ ਚਾਲ ਆ?
ਠੀਕ ਠਾਕ।
ਤੇ ਬਾਬਾ ਜੀ, ਆਪਣਾ ਕਿਹੜਾ ਨਗਰ ਹੈ?
ਪਿੰਡ ਬਾਹਮਣੀ ਵਾਲਾ।
ਪਿੰਡ ਬਾਹਮਣੀ ਵਾਲਾ ਜੀ, ਠੀਕ। ਤੇ ਬਾਬਾ ਜੀ, ਸੰਗਤ ਦੀ ਸੇਵਾ ਕਦੋਂ ਕਦੀ ਕਰਦੇ ਆ ਰਹੇ ਜੇ?
ਤੀਹ ਸਾਲ ਹੋ ਗਏ।
ਤੀਹ ਸਾਲ ਹੋ ਗਏ। ਮਹਾਰਾਜ ਦੀ ਕਿਰਪਾ ਹੈ ਤੇ ਬਹੁਤ ਵਧੀਆ ਉਪਰਾਲਾ ਹੈ ਜਿਹੜੀ ਸਾਧ ਸੰਗਤ ਨੂੰ ਆਰਾਮ ਦੇ ਰਹੇ ਜੇ, ਠੀਕ ਕਰ ਰਹੇ ਜੇ ਤੇ ਲਗਾਤਾਰ ਹੀ ਸੰਗਤ ਆ ਰਹੀ। ਤੋਂ ਇਲਾਵਾ ਹੋਰ ਕੀ ਕਾਰੋਬਾਰ ਆ?
ਵਿਹਲੇ।
ਅੱਛਾ ਬਾਬਾ ਜੀ, ਤੇ ਕਿੰਨੀ ਕੁ ਸੰਗਤ ਡੇਲੀ ਆ ਜਾਂਦੀ ਆ?
ਅੱਜ ਤੀਹ ਪੈਂਤੀ ਤੀਹ।
ਤੀਹ ਪੈਂਤੀ?
ਹੂੰ।
ਠੀਕ ਬਾਬਾ ਜੀ। ਬਾਬਾ ਜੀ, ਹੋਰ ਕੋਈ ਦੱਸੋ ਆਪਣੇ ਜੀਵਨ ਬਾਰੇ, ਕਦੋਂ ਕਦੇ ਸੇਵਾ 'ਚ ਜੁੜੇ ਜੇ?
ਇਹ ਜਿਹੜੇ ਆਪਣੇ ਮਾਤਾ ਜੀ ਪੂਰੇ ਹੋਏ ਆ।
ਅੱਛਾ ਜੀ।
ਮਾਤਾ ਤੋਂ ਬਾਅਦ ਸਾਨੂੰ ਸੇਵਾ ਸੌਂਪੀ ਗਈ।
ਠੀਕ ਹੈ ਜੀ। ਠੀਕ ਬਾਬਾ ਜੀ। ਤੇ ਤੁਹਾਡਾ ਜਨਮ ਕਿੱਥੇ ਹੋਇਆ ਬਾਬਾ ਜੀ?
ਪਿੰਡ ਬਾਹਮਣੀ ਵਾਲਾ।
ਪਿੰਡ ਬਾਹਮਣੀ ਵਾਲੇ ਹੋਇਆ ਜੀ। ਤੇ ਤੁਸੀਂ ਪਹਿਲਾਂ ਕੀ ਕਰਦੇ ਹੁੰਦੇ ਸੀ?
ਪਹਿਲੋਂ ਡਰਾਈਵਰ ਦਾ।
ਡਰਾਈਵਰੀ?
ਹੂੰ।
ਅੱਛਾ, ਗੱਡੀਆਂ ਤੇ।
ਹਾਂਜੀ।
ਠੀਕ ਬਾਬਾ ਜੀ, ਵੱਡੀ ਵੱਡੀ ਸੇਵਾ ਜਿਹੜੀ ਤੁਸੀਂ ਕਰ ਰਹੇ ਜੇ।
ਮਾਲਕ ਦੀ ਆ, ਸਾਡੇ ਕਾਹਦੀ ਹੈ ਜੀ, ਮਾਲਕ ਕਰਾ ਰਿਹਾ, ਅਸੀਂ ਕਰ ਰਹੇ ਹਾਂ।
ਹਾਂਜੀ। ਠੀਕ ਬਾਬਾ ਜੀ, ਤੇ ਮਹਾਰਾਜ ਇਸ ਤਰ੍ਹਾਂ ਹੀ ਕਿਰਪਾ ਕਰੇ ਵੀ ਸਦਾ ਹੀ ਕਰਦੇ ਰਹੋ। ਤੇ ਬਾਬਾ ਜੀ, ਡੇਲੀ ਪੱਟੀ ਆਉਂਦੇ ਜੇ?
ਹਾਂਜੀ ਹਾਂਜੀ, ਗੁਰੂ ਹਰਕ੍ਰਿਸ਼ਨ ਸਕੂਲ, ਹੀਰਾ ਸਿੰਘ ਦਰਜੀ ਦੀ ਦੁਕਾਨ 'ਤੇ।
ਹਾਂਜੀ।
ਅਤੇ ਇੱਥੇ ਆ ਕੇ ਫਰੀ ਲੱਤਾਂ ਦਾ ਕੰਮ, ਕੋਈ ਯੂਰੀਆ ਕੈਸਟ ਹੋਵੇ, ਕੋਈ ਧਰਨ ਹੋਵੇ, ਕੋਈ ਵੀ ਜੋੜ ਟੁੱਟਾ ਭੱਜਾ ਹੋਵੇ, ਉਹ ਸਾਰਾ ਹੀ ਮਤਲਬ ਮਾਲਕ ਦੀ ਕਿਰਪਾ ਨਾਲ, ਬਾਬਾ ਬੁੱਢਾ ਸਾਹਿਬ ਜੀ ਨਾਲ ਉਹਦੀ ਵਡਿਆਈ ਆ।
ਹਾਂਜੀ। ਹਾਂਜੀ। ਠੀਕ ਬਾਬਾ ਜੀ। ਠੀਕ। ਹਾਂਜੀ।
ਉਹ ਕਰੀ ਜਾਂਦਾ, ਅਸੀਂ ਕਰੀ ਜਾਂਦੇ ਹਾਂ।
ਠੀਕ ਬਾਬਾ ਜੀ।
ਹਾਂਜੀ।
ਤੇ ਬਾਬਾ ਜੀ, ਹੋਰ ਪਰਿਵਾਰ ਚ ਕੌਣ ਕੌਣ ਆ?
ਅਸੀਂ ਤਿੰਨ ਜੀਅ ਹਾਂ।
ਅੱਛਾ ਜੀ।
ਇੱਕ ਮੇਰਾ ਬੱਚਾ ਵਾ ਗੁਰ ਗੁਰਨੂਰ ਸਿੰਘ।
ਅੱਛਾ ਜੀ। ਠੀਕ।
ਇੱਕ ਗੁਰਮੀਤ ਕੌਰ ਮੇਰੇ ਪਤਨੀ ਹੈ।
ਅੱਛਾ ਬਾਬਾ ਜੀ।
ਹਾਂਜੀ।
ਉਹ ਪਿੰਡ ਹੀ ਰਹਿੰਦੇ ਬਾਬਾ ਜੀ?
ਹਾਂਜੀ ਹਾਂਜੀ।
ਠੀਕ ਬਾਬਾ ਜੀ। ਤੇ ਜਿਹੜੀ ਤੁਸੀਂ ਸੇਵਾ ਕਰਦੇ ਜੇ, ਬੜੀ ਦੂਰ ਦੂਰ ਤੱਕ ਮਤਲਬ ਇਲਾਕੇ 'ਚ ਸੰਗਤਾਂ ਨੂੰ ਪਤਾ ਏ, ਸਪੈਸ਼ਲ ਆਉਂਦੀਆਂ ਵੀ ਕਿਤੇ ਵੀ ਜਾਈਏ ਬਾਬਾ ਜੀ ਦਾ ਪੁੱਛਣਾ ਏ। ਇਹ ਮਹਾਰਾਜ ਦੀ ਮਿਹਰ ਹੀ ਆ।
ਮਾਲਕ ਦੀ ਕਿਰਪਾ, ਮਾਲਕ ਦੀ ਕਿਰਪਾ ਵਾ, ਬਾਬਾ ਜਵਾਲਾ ਹੋਵੇ, ਬਾਬਾ ਈਸਰ ਹੋਵੇ, ਗੁਰਦਾਸ ਹੋਵੇ, ਬਾਬੇ ਮਸਤਾਂ ਦੀ ਕਿਰਪਾ, ਉਹਨਾਂ ਦੇ ਸਭ ਕੁਝ ਆ, ਜੋ ਵੀ ਦਾਤ ਉਹਨਾਂ ਦੀ ਆ, ਅਸੀਂ ਕੁਝ ਨਹੀਂ।
ਹਾਂਜੀ। ਹਾਂਜੀ। ਠੀਕ।
ਉਹ ਜੋ ਕੁਝ ਉਸ ਉਹਦਾ ਹੀ ਮਾ ਬਾਬਾ ਜਵਾਲਾ ਹੁੰਦਾ ਹੀ ਆ।
ਠੀਕ। ਅੱਛਾ ਜੀ।
ਅਸੀਂ ਸਿਰਫ ਇੱਕ ਭਿਖਾਰੀ ਹਾਂ।
ਹਾਂ। ਤੇ ਬਾਬਾ ਜੀ, ਅੱਜ ਕੱਲ੍ਹ ਜਿਹੜਾ ਮੌਸਮ ਬਦਲ ਰਿਹਾ, ਅੱਜ ਕੱਲ੍ਹ ਕੀ ਖਿਆਲ ਰੱਖਣਾ ਚਾਹੀਦਾ ਮਤਲਬ ਸਰੀਰ ਨੂੰ? ਜਿਵੇਂ ਸੱਟ ਪੇਟ ਲੱਗ ਜਾਂਦੀ ਕਈ ਵਾਰ, ਗੋਡਾ ਗਾਡਾ ਨਿਕਲ ਜਾਂਦਾ ਹੈ।
ਉਹ ਆਪਦਾ ਬਣਾਓ।
ਠੀਕ ਬਾਬਾ ਜੀ। ਤੇ ਇਹ ਜੋੜਾਂ ਦੀਆਂ ਪੀੜਾਂ ਬਾਬਾ ਜੀ ਕਿਹੜਿਆਂ ਕਾਰਨਾਂ ਕਰਕੇ ਹੁੰਦੀਆਂ?
ਕੋਈ ਆਪਾਂ ਯੋਗਾ ਨਹੀਂ ਕਰਦੇ, ਵਿਹਲੇ ਸਾਰੀ ਦਿਹਾੜੀ ਰਹਿੰਦੇ ਹਾਂ।
ਠੀਕ ਬਾਬਾ ਜੀ। ਹਾਂਜੀ।
ਕੋਈ ਆਪਾਂ ਪੈਰਾਂ ਭਾਰਨੇ ਪੈਂਦੇ, ਲੱਤਾਂ ਲੱਤਾਂ ਉੱਪਰ ਕਰਕੇ ਯੋਗਾ ਕਰੋ।
ਹਾਂਜੀ।
ਇੱਕ ਪੀਂਘ ਘਰ ਦੇ ਵਿੱਚ ਜ਼ਰੂਰ ਪਾਓ।
ਠੀਕ ਬਾਬਾ ਜੀ।
ਉਹ ਰੋਟੀ ਪਾਣੀ ਦਾ ਜੋ ਸਰਕਲ ਸਭ ਸਾਫ਼ ਹੋ ਜਾਂਦਾ।
ਅੱਛਾ ਜੀ।
ਉਹਦੇ ਨਾਲ ਕਿਉਂ ਅੰਦਰ ਦੇ ਪੇਟ ਦੀ ਸਫਾਈ ਹੋ ਜਾਂਦੀ ਹੈ।
ਠੀਕ ਬਾਬਾ ਜੀ।
ਹਾਂਜੀ।
ਤੇ ਯੋਗਾ ਕਰਨਾ ਜ਼ਰੂਰੀ ਬਾਬਾ ਜੀ ਡੇਲੀ?
ਯੋਗਾ ਦੋ ਟਾਈਮ ਜ਼ਰੂਰੀ ਹੈ, ਨਿਤਨੇਮ, ਯੋਗਾ ਇਹ ਨਹੀਂ ਭੁੱਲਣਾ ਚਾਹੀਦਾ।
ਹਾਂਜੀ। ਠੀਕ। ਤੇ ਬਾਬਾ ਜੀ, ਜਿਹੜੇ ਅੱਜ ਕੱਲ੍ਹ ਮੁੰਡੇ ਗਲਤ ਕੰਮਾਂ 'ਚ ਪਏ, ਇਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ?
ਉਹ ਜੀ ਆਪੋ ਆਪਣੀ ਸੋਚ ਹੈ।
ਹਾਂਜੀ।
ਹੁਣ ਆਪਾਂ ਦੋਵੇਂ ਬੈਠੇ ਹਾਂ, ਬੰਦ ਕਰ ਦਿਆਂ।
ਹਾਂਜੀ। ਤੇ ਬਾਬਾ ਜੀ, ਯੋਗਾ ਵੀ ਜ਼ਰੂਰੀ ਆ?
ਹਾਂਜੀ ਹਾਂਜੀ।
ਡੇਲੀ?
ਡੇਲੀ ਦੋਨੋਂ ਟਾਈਮ।
ਪੀਟੀ? ਦੋਨੋਂ ਟਾਈਮ?
ਹਾਂਜੀ।
ਤੇ ਨਸ਼ੇ ਪੱਤੇ ਦੂਰ ਰਵੇ ਬੰਦਾ?
ਨਸ਼ਿਆਂ ਦੇ ਲਾਗੇ ਲੱਗਣਾ ਨਹੀਂ ਚਾਹੀਦਾ, ਨਾ ਦਵਾ ਪੀੜ ਦੀ ਦਵਾ ਖਾਣੀ ਨਹੀਂ ਚਾਹੀਦੀ। ਕਿੰਨਾ ਤਕਲੀਫ ਹੋਵੇ, ਪੀੜ ਦੀ ਦਵਾ ਖਾਣੀ ਨਹੀਂ ਚਾਹੀਦੀ।
ਹਾਂਜੀ ਹਾਂਜੀ।
ਇਹ ਬਹੁਤ ਲੀਵਰ ਨੂੰ ਬਹੁਤ ਪੈਂਦੀ ਹੈ।
ਹੂੰ ਹੂੰ।
ਇੱਕ ਆਪਣੇ ਨੂੰ ਫੇਫੜਿਆਂ ਨੂੰ ਬਹੁਤ ਇਹਦਾ ਨੁਕਸਾਨ ਬਹੁਤ ਆ, ਪੀੜ ਦੀ ਦਵਾ ਖਾਣੀ ਨਹੀਂ ਚਾਹੀਦੀ। ਤੱਤਿਆ ਸਵੇਰੇ ਉੱਠੋ, ਤੱਤਾ ਪਾਣੀ ਕਰਕੇ ਮਾਲਿਸ਼ ਕਰਕੇ ਇਸ਼ਨਾਨ ਪਾਣੀ ਕਰ ਲਓ, ਮੁੜ ਕੇ ਯੋਗਾ ਕਰ ਲਓ।
ਹੂੰ ਹੂੰ। ਹਾਂਜੀ ਹਾਂਜੀ। ਅੱਛਾ ਜੀ।
ਅਤੇ ਸਭ ਪੈਰਾਂ ਭਰ ਬਹਿਣਾ, ਚੌਂਕੜਾ ਮਾਰਨਾ ਚੱਲਦਾ।
ਹਾਂਜੀ। ਹੂੰ ਹੂੰ।
ਜਿੰਨੀ ਦੇਖਭਾਲ ਸਰੀਰ ਦੀ ਕਰ ਲਓ, ਉਨਾ ਸੈੱਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।